ਨਸ਼ੇ ਕਰ ਕਰਕੇ ਜਿੰਨਾ ਦੇ ਪੁੱਤ ਮਰ ਗਏ ਓ ਮਾਂ ਮੋਂਦੀਆਂ ਨੇ ਅੰਦਰੋਂ ਮਰੀਏ ਉਹ ਵੀ ਪਰ ਦੇ ਤੋ ਜਿਉਂਦੀਆਂ ਨੇ ਸਾਰਾ ਦਿਨ ਬੇੜੇ ਚੋ ਬੂਹੇ ਬਲ ਝਾਕਦੀਆਂ ਸਾਰਾ ਦਿਨ ਬੇੜੇ ਚੋਂ ਬੂਹੇ ਬਲ ਝਾਕਦਿਆਂ ਪੁੱਤ ਸ਼ਾਇਦ ਮੁੜ ਕੇ ਆਜੂ ਗੱਲਾਂ ਕਰਕੇ ਖੁਦ ਨਾਲ ਆਖਦਿਆਂ ਪਰ ਪਤਾ ਅਖੀਰ ਉਹਨਾਂ ਨੂੰ ਵੀ ਹੁੰਦਾ ਓੜੇ ਮੁੜ ਕੇ ਓੜਾ ਨਹੀਂ ਨਸ਼ਾ ਛੱਡ ਦਿਓ اے ਮਾਂ ਦੇ ਪੁੱਤਰੋ ਤੁਹਾਡੇ ਬਿਨਾ ਮਾਂ ਮਾ ਦਾ ਜਉਣਾ ਨਹੀਂ ਤੁਹਾਡੇ ਬਿਨਾ ਮਾਂ ਮਾ ਦਾ ਜਉਣਾ ਨਹੀਂ